ਅੱਜ ਦੀ ਵੀਡੀਓ ਪਿੰਡ ਸ਼ੇਖਪੁਰਾ, ਜ਼ਿਲਾ ਬਠਿੰਡਾ ਤੋਂ ਹੈ ਤੇ ਇੱਥੇ ਆਪਣੇ ਭਰਾ ਕੋਲੇ, ਹਰਵਿੰਦਰ ਕੋਲੇ ਇਨੋਵਾ ਗੱਡੀ ਖੜੀ ਆ, ਦੋ ਹਜ਼ਾਰ ਗਿਆਰਾਂ ਮਾਡਲ ਤੇ ਦੂਜੇ ਓਨਰ, ਪੀ ਬੀ ਤੇਰਾਂ ਨੰਬਰ, ਕਾਗਜ਼ ਪੱਤਰ ਗੱਡੀ ਦੇ ਓਕੇ ਆ ਜਮਾਂ। ਬਾਕੀ ਤੁਹਾਨੂੰ ਗੱਡੀ ਦੀ ਕੰਡੀਸ਼ਨ ਦਿਖਾਉਣੇ ਆ, ਪਹਿਲਾਂ ਇੰਜਨ ਦੀ ਕੰਡੀਸ਼ਨ ਦਿਖਾਉਣੇ ਆ ਜੀ ਤੁਹਾਨੂੰ। ਆ ਦੇਖੋ ਜੀ, ਸਹੀ ਆ ਸਾਰੇ ਪਾਸੋਂ ਗੱਡੀ, ਕਿਤੋਂ ਲੀਕ ਨਹੀਂ, ਕਿਤੋਂ ਸੀਕ ਨਹੀਂ ਤੇ ਸਾਰੀ ਗੱਡੀ ਓਰੀਜਨਲ ਆ। ਪੱਟੀ ਵਗੈਰਾ ਸਾਰੀ ਗੱਡੀ ਓਕੇ ਆ ਜਮਾਂ। ਬੋਨਟ ਚੈੱਕ ਕਰ ਲਓ, ਟੋਇਟਾ ਦੇ ਲੋਗੋ ਲੱਗੇ ਹੋਏ ਆ ਓਰੀਜਨਲ। ਗਿਆਰਾਂ ਮਾਡਲ ਆ ਗੱਡੀ, ਛੱਬੀ ਤੱਕ ਪਾਸ ਆ, ਸਾਰੀ ਗੱਡੀ ਓਰੀਜਨਲ ਆ। ਬਾਕੀ ਸਾਰੇ ਪੀਸ ਨਾਲ ਦੇ ਆ, ਸਾਰੇ ਸ਼ੀਸ਼ੇ ਨਾਲ ਦੇ ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਦੇਖੋ, ਯੋਕੋਹਾਮਾ ਦੇ ਟਾਇਰ ਆ ਵਧੀਆ ਪੂਰੇ ਟੌਪ ਦੇ। ਆ ਦੇਖੋ, ਅੱਸੀ ਪਚਾਸੀ ਪੈਸੇ ਟਾਇਰ ਆ। ਤੇ ਗੱਡੀ ਬਾਕੀ ਅੰਦਰੋਂ ਇੰਟੀਰੀਅਲ ਦੀ ਦਿਖਾਵਾਂਗੇ ਤੁਹਾਨੂੰ ਗੱਡੀ। ਇੰਟੀਰੀਅਲ ਦੀ ਗੱਡੀ ਬਹੁਤ ਸਾਫ਼ ਆ, ਦੇਖੋ ਪੂਰੇ ਐਮ ਮਾਰਦੀ ਆ ਲਪਟਾਂ ਵਿੱਚ, ਏਸੀ ਊਸੀ ਪੂਰਾ ਟੌਪ ਦਾ, ਟੱਚ ਸਕਰੀਨ ਲੱਗੀ ਹੋਈ ਆ। ਤੇ ਬਾਕੀ ਇਹ ਦੇਖਦੇ ਵੀ ਚੱਲੀ ਕਿੰਨੀ ਆ ਗੱਡੀ। ਤੇ ਗੱਡੀ ਚੱਲੀ ਆ ਬਾਈ ਜੀ ਦੋ ਲੱਖ ਤੇ ਚੌਵੀ ਹਜ਼ਾਰ ਅੱਠ ਸੌ ਪਚਵੰਜਾ ਕਿਲੋਮੀਟਰ ਤੇ ਵਧੀਆ ਗੱਡੀ ਆ। ਬਾਕੀ ਸੀਟ ਸ਼ੂਟ ਕਵਰ ਤੇ ਪੂਰੇ ਵਧੀਆ ਗਏ, ਦੂਜੀ ਵੱਡੀ ਸੀਟ ਲੱਗੀ ਆ ਤੇ ਪੂਰੀ ਸਾਫ਼ ਸੁਥਰੀ ਗੱਡੀ ਆ। ਆ ਚੈੱਕ ਕਰੋ। ਤੇ ਬਾਕੀ ਗੱਡੀ ਦਾ ਤੁਹਾਨੂੰ ਊਂ ਦਿਖਾਉਣੇ ਆ, ਕੰਡੀਸ਼ਨ ਦਿਖਾਉਣੇ ਆ। ਦੇਖੋ, ਜਮਾ ਸਾਰੀ ਇੱਕ ਸਾਰ ਆ ਗੱਡੀ, ਕਿਤੋਂ ਗੱਡੀ ਪੇਂਟ ਨਹੀਂ, ਟਾਇਰ ਵਗੈਰਾ ਨਾਲ ਦੇ ਆ ਪੂਰੇ ਵਧੀਆ, ਗਿਆਰਾਂ ਮਾਡਲ ਦੇ ਸ਼ੀਸ਼ੇ ਆ, ਅੱਜ ਤੁਹਾਨੂੰ ਦਿਖਾਉਣੇ ਆ। ਤੇ ਮਗਰਲੇ ਟਾਇਰਾਂ ਦੀ ਵੀ ਚੈੱਕ ਕਰੋ, ਮਗਰਲੇ ਟਾਇਰ ਵੀ ਅੱਸੀ ਪਚਾਸੀ ਪੈਸੇ ਆ। ਬਾਕੀ ਗੱਡੀ ਪੂਰੀ ਸਾਫ਼ ਸੁਥਰੀ ਆ, ਸਾਰੇ ਸ਼ੀਸ਼ੇ ਨਾਲ ਦੇ ਆ। ਆਹ ਸ਼ੀਸ਼ਾ ਚੈੱਕ ਕਰੋ, ਗਿਆਰਾਂ ਮਾਡਲ ਦਾ ਸ਼ੀਸ਼ਾ ਹੈ ਇਹ। ਬਾਕੀ ਇੱਧਰਲੀ ਬਾਈਕ ਲੁੱਕ ਚੈੱਕ ਕਰੋ ਰੇ, ਪੂਰੀ ਵਧੀਆ ਗੱਡੀ ਆ, ਸਾਫ਼ ਸੁਥਰੀ ਪੂਰੀ। ਬਾਕੀ ਬੈਕ ਸਾਈਡ ਡੱਗੀ ਚੈੱਕ ਕਰੋ, ਆ ਦੇਖੋ, ਪੂਰੀ ਸਾਫ਼ ਸੁਥਰੀ ਸਮੀ ਵੀ ਗੱਡੀ ਆ। ਬਾਈ ਕਹਿੰਦਾ ਵੀ ਇੱਕ ਹੱਥ ਚੱਲੀ ਵੀ ਆ, ਪੂਰੀ ਸਾਫ਼ ਸੁਥਰੀ, ਮੈਟਿੰਗ ਮੂਟਿੰਗ ਪੂਰੀ ਵਧੀਆ ਹੈਗੀ, ਜੀ ਫੋਰ ਗੱਡੀ ਆ। ਆ ਦੇਖੋ, ਬਾਕੀ ਸਾਰਾ ਕੁਝ ਵਰਕਿੰਗ ਆ, ਏਸੀ ਹੀਟਰ ਸਭ ਕੁਝ ਓਕੇ ਆ। ਇੱਧਰਲੀ ਕਨੈਕਟਰ ਸਾਈਡ ਚੈੱਕ ਕਰੋ ਤੇ ਟਾਇਰ ਵਗੈਰਾ ਦੇਖੋ, ਚੈੱਕ ਕਰੋ, ਟਾਇਰ ਵਗੈਰਾ ਚਾਰੇ ਚੌਕੜਾ ਇੱਕੋ ਜਿਹੀ ਆ ਤੇ ਪੂਰੀ ਸੋਹਣੀ ਗੱਡੀ ਆ। ਬਾਕੀ ਹਲਕੀਆਂ ਫੁਲਕੀਆਂ ਕੋਈ ਮਾੜੀਆਂ ਮੋਟੀਆਂ ਨੇ, ਆਹ ਕੋਈ ਚੱਕਰ ਨਹੀਂ, ਇਹਦਾ ਓਰੀਜਨਲ ਵਾਲਾ ਨਾਲ ਦੀਆਂ ਨੇ। ਤੇ ਆ ਸ਼ੀਸ਼ੇ ਸਾਰੇ ਨਾਲ ਦੇ ਆ ਤੇ ਫਰੰਟ ਸ਼ੀਸ਼ਾ ਚੇਂਜ ਆ ਇਕੱਲਾ। ਬਾਕੀ ਗੱਡੀ ਸਹੀ ਆ। ਦੇਖੋ, ਮਾਡਲ ਦੇਖ ਲਓ ਤੁਸੀਂ, ਮਾਡਲ ਦੇਖ ਸਕਦੇ ਹੋ ਚੌਵੀ ਤਿੰਨ ਦੋ ਹਜ਼ਾਰ ਗਿਆਰਾਂ, ਦੋ ਹਜ਼ਾਰ ਛੱਬੀ ਦੇ ਤੀਜੇ ਮਹੀਨੇ ਦੀ ਚੌਵੀ ਤਰੀਕ ਤੱਕ ਇਹਦੀ ਵੈਲਿਡਿਟੀ ਪਈ ਹੈ। ਤੇ ਪਿੰਡ ਸ਼ੇਖਪੁਰਾ, ਜ਼ਿਲਾ ਬਠਿੰਡਾ, ਨੇੜੇ ਤਲਵੰਡੀ ਸਾਬੋ, ਉੱਥੇ ਮਿਲ ਜੂਗੀ। ਬਾਕੀ ਬਾਈ ਦਾ ਪ੍ਰੋਪਰ ਨੰਬਰ ਵਿੱਚ ਪਾਵਾਂਗੇ, ਤੁਸੀਂ ਗੱਲ ਕਰ ਸਕਦੇ ਹੋ ਬਾਈ ਨਾਲ ਸਿੱਧੀ। ਧੰਨਵਾਦ ਜੀ।